ਡਾਕਟਰ ਕਹਿੰਦਾ ਵੀ ਇਸ ਟਾਈਮ ਨਹੀਂ ਮਰੇਗਾ, ਕਿਸੇ ਹੋਰ ਵਕਤ ਮਰ ਜਾਂਦਾ। ਜਨਮ ਮਰਨ, ਅੱਜ ਤੱਕ ਸਾਇੰਟਿਸਟ ਬਲੱਡ ਨਹੀਂ ਬਣਾ ਪਾਏ, ਹਿਊਮਨ ਬੀਇੰਗ, ਹਿਊਮਨ ਦਾ ਬਲੱਡ ਨਹੀਂ ਬਣ ਸਕਿਆ, ਤੁਹਾਨੂੰ ਪਤਾ ਹੁਣ ਤੱਕ? ਬੜੀ ਸਾਇੰਟਿਸਟ ਨੇ ਕਰ ਲਿਆ, ਟਰਾਈ ਕਰ ਲਈ, ਖੂਨ ਨਹੀਂ ਬਣਾ ਪਾਏ।
ਨਹੀਂ, ਕੁਦਰਤ ਤੋਂ ਵੱਡਾ ਸਾਇੰਸਦਾਨ ਕੋਈ ਨਹੀਂ ਨਾ।
ਉਹੀ ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ। ਤੇ ਫਿਰ ਆਪਾਂ ਕੁਦਰਤ ਦੇ ਹੱਥ, ਪਰਮਾਤਮਾ ਦੇ ਹੱਥ ਕਿਉਂ ਨਹੀਂ ਚੀਜ਼ਾਂ ਖਿਲਵਾੜ ਕਰ ਰਹੇ ਹਾਂ ਅਸੀਂ।
ਇਹ ਤਾਂ ਉਲਟਾ ਕੁਦਰਤ ਨਾਲ ਖਿਲਵਾੜ ਕਰ ਰਹੇ ਨੇ।
और वो चैलेंज दे रहे हैं कि कुछ बॉक्सेस बन गए, उसके अंदर अब डेड बॉडीज रख रहे हैं, अपनी अपनी बुकिंग करवा लो, ਕੁਝ ਸਾਲਾਂ ਬਾਅਦ ਉਹ ਜ਼ਿੰਦਾ ਹੋ ਜਾਣਗੇ। ਕਈਆਂ ਨੇ ਬੁਕਿੰਗ ਵੀ ਕਰਾ ਲਈ ਹੈ, ਕਈਆਂ ਨੇ ਬੁਕਿੰਗ ਕਰਾ ਲਈ ਵੀ ਮਰਨ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਉਹ ਤਾਬੂਤ ਦੇ ਵਿੱਚ ਪਾ ਦਾਂਗੇ ਤੇ ਕੁਝ ਸਾਲ ਬਾਅਦ ਅਸੀਂ ਜ਼ਿੰਦਾ ਹੋ ਜਾਵਾਂਗੇ।
ਉਹ ਮੈਂ ਬੋਲਣਾ ਨਹੀਂ ਚਾਹੁੰਦਾ, ਬਾਅਦ ਚ ਇੱਥੇ ਦੋ ਸੌ ਪਚਾਨਵੇਂ ਕੇਸ ਦਰਜ ਹੁੰਦਾ। ਇੱਕ ਧਰਮ ਬਾਰੇ ਉਹ ਕਹਿੰਦੇ ਕਿ ਉਹ ਦਿਨ ਪੱਥਰਾਂ ਦਾ ਮੀਂਹ ਹੋਣਾ ਵਾ ਜਿਸ ਦਿਨ ਉਹ ਜੀਂਦੇ ਹੋ ਗਏ ਨਾ ਜੀ।
ਹਾਂ, ਔਰ
ਜਦੋਂ ਮੀਂਹ ਨਹੀਂ ਪੈਣਾ, ਬਰਫ਼ ਦੇ ਗੋਲੇ ਨਹੀਂ, ਉਹ ਨਹੀਂ ਡਿੱਗਣਗੇ, ਪੱਥਰ ਕਹਿੰਦੇ।
ਪੱਥਰ ਡਿੱਗਣ, ਪੱਥਰ ਨਹੀਂ ਡਿੱਗਣੇ ਹੁਣ ਤੇ ਇੱਕ ਚੁਟਕੀ ਦੇ ਨਾਲ ਦੁਨੀਆ ਖਤਮ ਕਰ ਦੇ। ਇੱਕ ਬੰਬ ਡਿੱਗਣਾ ਜਾਂ ਧਰਤੀ ਫਟ ਜਾਣੀ ਹੈ ਜਾਂ ਪਾਣੀ ਆ ਜਾਣਾ, ਖਤਮ ਹੋ ਜਾਣਾ ਸਾਰਾ ਕੁਝ।
ਇਸ ਤਰ੍ਹਾਂ ਦੇ ਵੀ ਕੇਸ ਆਉਂਦੇ ਨੇ ਕਿ ਦੋਨ ਬੱਚਾ ਨਹੀਂ ਪੈਦਾ ਹੋ ਰਹੇ, ਬੱਚਾ ਪੈਦਾ ਹੋ ਗਿਆ, ਫਿਰ ਮੀਆਂ ਬੀਵੀ ਦੀ ਆਪਸ ਵਿੱਚ ਬਣ ਗਈ, ਕਿਉਂਕਿ ਬੱਚਾ ਵੀ ਪਿਆਰ ਵੰਡ ਲੈਂਦਾ ਹੈ ਨਾ।
ਹੂੰ ਹੁੰਦਾ ਹੁੰਦਾ।
ਇਦਾਂ ਦੇ ਕੇਸ
ਕਈ ਬੱਚੇ ਬੜੇ ਕਰਮਾਂ ਵਾਲੇ ਹੁੰਦੇ, ਮਾਂ ਪਿਓ ਦੀ ਆਪਸ 'ਚ ਬਣਦੀ ਨਹੀਂ ਹੁੰਦੀ, ਜਾਂ ਬੜੇ ਮੁੰਡੇ ਪਹਿਲਾਂ ਬਾਹਰ ਜਾਂਦੇ ਆ, ਜਦੋਂ ਬੱਚਾ ਹੋ ਜਾਂਦਾ ਤੇ ਉਹ ਬੱਚਾ ਆਪਸ 'ਚ ਪੇਰੈਂਟਸ ਨੂੰ ਜੋੜ ਦਿੰਦਾ, ਬਾਹਰ ਜਿਹੜਾ ਅਫੇਅਰ ਸੀਗਾ ਉਹ ਖਤਮ ਹੋ ਜਾਂਦਾ ਤੇ ਬੰਦਾ ਸੁਧਰ ਜਾਂਦਾ।
ਤੁਹਾਡੇ ਕੋਲ ਦੋ
ਕਹਿੰਦੇ ਆ ਵੀ ਬੱਚਾ ਹੋ ਜਾਵੇ ਤੇ ਬੰਦਾ ਚੇਂਜ ਹੋ ਜਾਂਦਾ, ਬਟ ਇਹ ਰਿਸਕੀ ਹੈ, ਜੇ ਫਿਰ ਵੀ ਨਾ ਚੇਂਜ ਹੋਵੇ ਤੇ ਫਿਰ ਫਿਰ ਕੀ ਕਰੀਏ?
ਰਿਸਕ ਹੂੰ ਫਿਰ ਕੀ।
ਨਹੀਂ, ਜਿੰਨੇ ਚੇਂਜ ਹੋਣਾ ਨਾ ਵਿਆਹ ਤੋਂ ਪਹਿਲਾਂ ਚੇਂਜ ਹੋਵੇ, ਥੋੜਾ ਬਹੁਤਾ ਵਿਆਹ ਤੋਂ ਬਾਅਦ ਹੋ ਜਾਵੇ।
ਹੂੰ ਤੁਹਾਡੇ ਦੋਸਤ ਮਿੱਤਰ ਵਕੀਲ ਹੈਗੇ ਨੇ?
ਹੈਗੇ।
ਗਾਲਾਂ ਨਹੀਂ ਕੱਢਦੇ ਹੈਗੇ ਤੈਨੂੰ?
ਕਿਹੜੀ ਗੱਲ ਤੋਂ?
ਰਿਸ਼ਤੇ ਰਿਸ਼ਤੇ ਜੋੜ ਰਹੇ ਹੈਗੇ।
ਨਹੀਂ, ਗਾਲਾਂ ਤੇ ਮੈਨੂੰ ਮੇਰੇ ਦੋਸਤ ਐਕਚੁਅਲੀ ਮੇਰੇ ਮੇਰੇ ਵੈਸੇ ਨੇੜੇ 'ਚ ਹੈਗੇ, ਬਟ ਮੈਨੂੰ ਮੇਰੇ ਦੋਸਤ ਨਹੀਂ ਹੈਗੇ।
ਤੁਹਾਡੇ ਕੋਲ ਕੇਸ ਆਉਣੇ ਹੈਗੇ, ਡਿਵੋਰਸ ਦੇ ਕੇਸ ਆਉਣੇ ਵੀ, ਡਿਵੋਰਸ ਹੋ ਰਹੇ, ਤੁਸੀਂ ਰੋਕੀ ਜਾ ਰਹੇ ਹੋ।
ਨਹੀਂ, ਮੈਨੂੰ ਨਹੀਂ, ਮੇਰੇ ਨਾਲ ਮੈਂ ਮੇਰੀ ਕਿਸੇ ਨਾਲ ਗੱਲ ਹੀ ਨਹੀਂ ਹੁੰਦੀ। ਮੇਰਾ ਯਾਰ ਦੋਸਤ ਹੀ ਨਹੀਂ ਹੈਗੇ, can you imagine? ਮੇਰਾ ਫਰੈਂਡ ਹੀ ਨਹੀਂ ਹੈਗਾ, ਸਰਕਲ ਹੀ ਨਹੀਂ ਹੈਗਾ।
ਕਿਉਂ? ਸਕੂਲ ਟਾਈਮ, ਕਾਲਜ ਟਾਈਮ.
ਉਹ ਸੀਗੇ, ਚਲੇ ਗਏ, ਕਿਸੇ ਦਾ ਵਿਆਹ ਹੋ ਗਿਆ, ਕੋਈ ਅਮਰੀਕਾ, ਕੋਈ ਕੈਨੇਡਾ, ਕੋਈ ਕਿਤੇ, ਕੋਈ ਕਿਤੇ। ਵਕਤ ਮੇਰੇ ਕੋਲ ਵਕਤ ਹੀ ਨਹੀਂ ਹੈਗਾ ਦੋਸਤਾਂ ਲਈ।
ਹੂੰ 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 ਹੂੰ
ਮੈਂ ਬਹੁਤ ਬਿਜ਼ੀ ਹਾਂ। ਸਵੇਰੇ ਸਾਢੇ ਤਿੰਨ ਵਜੇ ਤੋਂ ਲੈ ਕੇ
ਬਹੁਤ ਔਖਾ ਉੱਠਣਾ ਵਾ ਜੀ, ਸਾਢੇ ਤਿੰਨ ਵਜੇ ਉੱਠਣਾ ਬਹੁਤ ਔਖਾ।
ਔਰ ਉਸ ਤੋਂ ਬਾਅਦ ਰਾਤੀ ਸਾਢੇ ਅੱਠ ਵਜੇ ਤੱਕ ਮੈਂ ਕੰਟੀਨਿਊ ਕੰਮ ਕਰਦੀ ਹਾਂ, ਕੰਟੀਨਿਊ, ਸਵੇਰੇ ਤਿੰਨ ਵੀਹ ਤੋਂ ਲੈ ਕੇ
ਜੇ ਸਾਢੇ ਤਿੰਨ ਵਜੇ ਉੱਠ ਕੇ ਤੇ ਨਹਾ ਧੋ ਕੇ ਪਾਠ ਸ਼ੁਰੂ ਕਰ ਲੈਂਦੇ ਨਾ, ਸਾਢੇ ਅੱਠ ਨੌ ਵਜੇ ਸੌਂ ਜਾਂਦੇ ਹੈਗੇ,
ਹੂੰ ਹੂੰ ਨੌ ਸਾਢੇ ਨੌ ਤੱਕ। ਕਈ ਵਾਰੀ
ਫਿਰ ਤੇ ਅਲਾਰਮ ਲਾਉਣ ਦੀ ਲੋੜ ਨਹੀਂ ਪੈਂਦੀ, ਨਹੀਂ ਆਪੇ।
ਕਈ ਵਾਰੀ ਲਾ ਵੀ ਲੈਂਦੇ, ਕਈ ਵਾਰੀ ਦੋ ਵਜੇ ਵੀ ਰਾਤੀ, ਕੱਲ੍ਹ ਦੋ ਵਜੇ ਅੱਖ ਖੁੱਲ ਗਈ।
ਹੂੰ
ਕਈ ਵਾਰੀ ਫਰਿਸ਼ਤੇ ਦੋ ਵਜੇ ਉਠਾਉਂਦੇ ਮੈਨੂੰ ਬੜੀ ਜ਼ਬਰਦਸਤੀ, ਮੈਂ ਕਹਿੰਦੀ ਅੱਧਾ ਘੰਟਾ ਹੋਰ ਸੌਣ ਦੋ, ਘੰਟਾ ਕੁ।
ਹੂੰ ਜਿਹੜੇ ਇੰਨੇ ਅਧਿਆਤਮਿਕ ਹੋ ਜਾਂਦੇ, ਫਿਰ ਨਾਨ ਵੈਜ ਲਾ ਲੈਂਦੇ, ਖਾ ਲੈਂਦੇ?
ਹਾਲੇ ਤਾਂ ਬੰਦ ਕੀਤਾ ਹੋਇਆ,
ਬੰਦ ਕੀਤਾ, ਪਹਿਲਾਂ ਖਾ ਲੈਂਦੇ ਸੀ,
ਪਹਿਲਾਂ ਖਾਂਦੀ ਸੀ, ਹੁਣ ਬੰਦ ਕੀਤਾ।
ਜਦੋਂ ਤੁਸੀਂ ਇਸ ਪਾਸੇ ਗਏ।
ਹੁਣ ਕੋਈ ਨਸ਼ਾ ਨਹੀਂ, ਕੋਈ ਨਸ਼ਾ ਕਰਦੀ ਹੀ ਨਹੀਂ ਮੈਂ।
ਹੂੰ ਹੂੰ ਬਸ ਸਿਰਫ ਰੱਬ ਦਾ ਇਸ਼ਕ ਇਸ਼ਕ ਆ, ਉਹਦਾ ਹੀ ਨਸ਼ਾ ਹੀ ਬਹੁਤ ਆ।
ਰੱਬ, ਹਾਂ, ਉਹਦਾ ਹੀ ਨਸ਼ਾ ਬਹੁਤ ਹੈ ਇਸ ਵਕਤ। ਹਾਂ, ਉਹਦਾ ਹੀ ਨਸ਼ਾ ਬਹੁਤ। ਵੈਸੇ ਪਰਮਾਤਮਾ ਕਹਿੰਦਾ ਨਹੀਂ ਹੈ ਵੀ ਅੰਡਾ ਮੀਟ ਨਹੀਂ ਖਾਣਾ, ਇੱਦਾਂ ਦੀ ਕੋਈ ਗੱਲ ਨਹੀਂ, ਪਰਮਾਤਮਾ ਨਹੀਂ ਕਹਿੰਦਾ।
ਹੂੰ ਹੂੰ
ਤੁਸੀਂ ਵੈਸੇ ਮੈਂ ਪਾਠ ਵੀ ਸਵੇਰੇ ਅੰਮ੍ਰਿਤ ਵੇਲੇ ਹੀ ਕਰਦੀ ਹਾਂ। ਉਸ ਤੋਂ ਬਾਅਦ ਅਗਰ ਮੇਰੀ ਡਾਈਟ ਵਿੱਚ ਕਦੀ ਮੈਨੂੰ ਲੱਗਦਾ ਕਿ ਮੈਂ ਕੋਈ ਟਿਪੀਕਲ ਬਾਡੀ ਬਣਾਉਣੀ ਹੈ ਕਿਸੇ ਫਿਲਮ ਲਈ, ਹੁਣ ਜਿੱਦਾਂ ਮੇਰੀ ਹਿੰਦੀ ਫਿਲਮ ਦਾ ਸ਼ੂਟ ਹੈ, ਸੋ ਮੈਨੂੰ ਇੱਕ ਬਾਡੀ ਚਾਹੀਦੀ, ਮੈਂ ਥੋੜ੍ਹਾ ਜਿਹਾ ਹੁਣ ਲੀਨ ਕਰਨਾ ਜਾ ਕੇ ਆਪਣੇ ਆਪ ਨੂੰ। ਮੇਰਾ ਚੰਡੀਗੜ੍ਹ ਆ ਕੇ ਦੋ ਤਿੰਨ ਕਿਲੋ ਭਾਰ ਵੱਧ ਗਿਆ, ਹੁਣ ਮੈਂ ਜਾ ਕੇ ਭਾਰ ਚੱਕਣਾ ਫਟਾਫਟ ਦਸ ਦਿਨਾਂ ਦੇ ਅੰਦਰ।
ਹੂੰ ਹੂੰ
ਤੇ ਹੋ ਸਕਦਾ ਹੈ ਕਿ ਕਈ ਵਾਰੀ ਸਾਨੂੰ ਐਗਸ ਖਾਣੇ ਪੈਂਦੇ, ਬੋਇਲ ਐਗਸ ਖਾਣੇ ਪੈਂਦੇ ਆ, ਉਹ ਚੀਜ਼ਾਂ ਖਾਣੀਆਂ ਪੈਂਦੀਆਂ। ਖਾਣ ਪੀਣ ਤੋਂ ਮਨਾਹੀ ਨਹੀਂ ਹੁੰਦੀ, ਬਟ ਖਾ ਕੇ ਪਾਠ ਨਹੀਂ ਹੁੰਦਾ ਜਾਂ ਮੈਂ ਗੁਰਦੁਆਰਾ ਸਾਹਿਬ ਨਹੀਂ ਜਾਂਦੀ। ਜੋ ਵੀ ਮੈਂ ਕਰਦੀ ਹਾਂ ਸਵੇਰੇ ਸਵੇਰੇ ਚੰਗਾ ਅੰਮ੍ਰਿਤ ਵੇਲੇ ਪਾਠ ਹੋ ਜਾਂਦਾ, ਪੰਜ ਸਾਢੇ ਪੰਜ ਮੈਂ ਸਵੇਰੇ ਗੁਰਦੁਆਰਾ ਸਾਹਿਬ ਤੋਂ ਹੋ ਆਉਂਦੀ ਹਾਂ, ਹੈ ਨਾ।
ਉਹ ਤਾਂ ਫਿਰ ਮਨ 'ਚ ਚੰਗਾ ਨਹੀਂ ਲੱਗਦਾ ਹੈ ਨਾ ਕਿ ਵੀ ਮਾਸ ਖਾ ਕੇ ਤੁਸੀਂ ਬੰਬੇ ਡੇਲੀ ਜਾਂਦੇ ਗੁਰਦੁਆਰਾ?
ਬੰਬੇ ਬੰਬੇ ਸਵੇਰੇ
ਘਰ ਦੇ ਲਾਗੇ ਕਿ ਦੂਰ ਥੋੜ੍ਹੇ?
ਨੇੜੇ ਹੀ ਹੈ, ਥੋੜ੍ਹਾ ਜਿਹਾ ਦੂਰ ਹਾਂ, ਕਾਰ ਤੇ ਚਲ ਜਾਂਦੀ।
ਨੇੜੇ। ਅੱਛਾ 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 ਤੁਸੀਂ ਫਿਲਮਾਂ ਦੇ ਵਿੱਚ ਤੁਸੀਂ ਹਰ ਮੀਡੀਆ ਦੇ ਵਿੱਚ ਕੰਮ ਕਰ ਰਹੇ, ਹਰ ਬਾਲੀਵੁੱਡ, ਸਾਊਥ, ਪੰਜਾਬੀ ਹੈ, ਮਜ਼ਾ ਕਿੱਥੇ ਆਇਆ ਜ਼ਿਆਦਾ ਹੈ?
ਆਪਣੇ ਘਰ 'ਚ ਤਾਂ ਆਉਂਦਾ ਹੀ ਆਉਂਦਾ, ਪੰਜਾਬ ਹੈ, ਹੈ ਨਾ, ਇਹ ਤਾਂ ਆਪਣਾ ਘਰ ਹੈ। ਇੱਥੇ ਤਾਂ ਮੈਨੂੰ ਲੱਗਦਾ ਹੀ ਨਹੀਂ ਮੈਂ ਸ਼ੂਟਿੰਗ ਕਰ ਰਹੀ, ਤਾਂ ਲੱਗਦਾ ਕਿ ਚਲ ਆਪਣਾ ਘਰ ਹੈ, ਘਰ ਤੋਂ ਸ਼ੂਟਿੰਗ ਸ਼ੂਟਿੰਗ ਤਾਂ। ਬੰਬੇ ਬਹੁਤ ਵਧੀਆ ਲੱਗਦਾ ਮੈਨੂੰ। ਸਾਊਥ ਵਿੱਚ ਤਾਂ ਬੜੇ ਪ੍ਰੋਫੈਸ਼ਨਲ ਲੋਕ ਬਹੁਤ। ਇੱਕ ਵਾਰੀ ਰਿਹਰਸਲ ਕੀਤੀ, they are very professional.
ਚਾਹੇ ਤੁਸੀਂ ਤਾਮਿਲ, ਤੇਲਗੂ, ਕੰਨੜ, ਮਰਾਠੀ 'ਚ ਕਰ ਲਓ।
ਹਾਂ, ਉਹਨਾਂ ਦਾ ਕੀ ਹੈ ਨਾ, ਸਾਊਥ ਵਿੱਚ ਸਪੈਸ਼ਲੀ ਰਿਹਰਸਲ ਕੀਤੀ, ਵਨ ਟੇਕ ਓਕੇ, ਦੂਜਾ ਟੇਕ ਬੜੀ ਰੇਅਰ ਲੈਂਦੇ।
ਅੱਛਾ, ਉੱਥੇ ਨਹੀਂ, ਸਾਊਥ ਦੇ ਵਿੱਚ ਨੇ।
ਬੰਬੇ 'ਚ ਫਿਰ ਦੋ ਤਿੰਨ ਟੇਕ ਹੋ ਜਾਂਦੇ ਆ। ਨਾ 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 ਨਾ, ਕੋਈ ਟੈਕਨੀਕਲ ਫਾਲਟ ਆ ਜਾਵੇ ਗੱਡੀ ਦਾ ਜਾਂ ਕੋਈ ਟਰਾਲੀ ਦਾ ਤੇ ਫਿਰ ਸ਼ਾਇਦ ਸੈਕਿੰਡ ਟੇਕ ਹੋ ਜਾਏਗਾ, ਵਨ ਟੇਕ।
ਹੂੰ ਹੂੰ ਹੂੰ
ਜਿੰਨੇ ਵੱਡੇ ਕਲਾਕਾਰ, ਟੱਚਵੁੱਡ, ਮੈਨੂੰ ਸਾਰੇ ਵੱਡੇ ਕਲਾਕਾਰਾਂ ਨਾਲ ਹੀ ਕੰਮ ਕੰਮ ਕਰਨ ਦਾ ਮੌਕਾ ਮਿਲਿਆ। ਸੋ ਜਦੋਂ ਦੂਜਾ ਤੀਜਾ ਟੇਕ ਲੈਣਾ ਪੈ ਜਾਵੇ ਤੇ ਮੈਂ ਇਰੀਟੇਟ ਹੋ ਜਾਂਦੀ ਹਾਂ। ਹੁਣ ਕਿਤੇ ਮੈਨੂੰ ਲੈਣਾ ਪੈ ਜਾਵੇ ਨਾ ਤਾਂ ਮੈਨੂੰ ਹੁੰਦਾ ਕਿ ਕਿਉਂ ਸੈਕਿੰਡ ਟੇਕ, ਕਿਉਂ ਥਰਡ ਟੇਕ ਕਿਉਂ, ਆਦਤ ਪੈ ਗਈ ਹੈ। ਹੁਣ ਜਿੱਥੇ ਵੀ ਮੈਂ ਕੰਮ ਕਰਦੀ ਹਾਂ, ਸਭ ਨੂੰ ਪਤਾ ਵੀ ਗੁਰਲੀਨ ਨੇ ਇੱਕੋ ਟੇਕ ਲੈਣਾ। ਸੋ ਉਹ ਜਿਹੜੇ ਵੀ ਡਾਇਰੈਕਟਰ ਹੁੰਦੇ ਆ ਜਾਂ ਕੈਮਰਾਮੈਨ ਹੁੰਦੇ, ਪਹਿਲੇ ਹੀ ਤਿਆਰੀ ਰੱਖਦੇ ਆ ਵੀ ਟਰਾਲੀ ਐਸੇ ਜਾਏਗੀ, ਇਹ ਹੈਗੀ ਹੋਏਗੀ। ਮੈਂ ਰਿਹਰਸਲ ਵੀ ਕਰਦੀ ਹਾਂ, ਦਸ ਰਿਹਰਸਲਾਂ ਕਹੋ, ਦਸ ਦਸ ਕਰਾਂਗੀ, ਵੀਹ ਕਰਾਂਗੀ, ਟੇਕ ਇੱਕੋ ਹੀ ਦਿੰਦੀ ਹਾਂ।
ਉਹ ਸਾਰੀਆਂ ਆ ਗਈਆਂ, ਕੰਨੜ, ਤੇਲਗੂ, ਤਾਮਿਲ, ਸਾਰੀਆਂ ਭਾਸ਼ਾ ਆ ਗਈਆਂ,
ਹਾਂ, ਸਾਰੀਆਂ ਸਾਰੀਆਂ। ਛੋਟੇ ਹੁੰਦੇ ਤੇਰਾਂ ਸਾਲ ਦੀ ਉਮਰ ਤੋਂ ਜਿਹੜਾ ਬੰਦਾ ਕੰਮ ਕਰਦਾ ਹੋਵੇ।
ਚੰਗੀ ਤਰ੍ਹਾਂ ਬੋਲ ਲੈਂਦੇ ਹੈਗੇ।
ਬੋਲ ਲੈਂਦੀ, ਸਮਝ ਤਾਂ ਪੂਰੀ ਲੈਂਦੀ ਹਾਂ, ਬੋਲ ਵੀ ਥੋੜ੍ਹੀ ਥੋੜ੍ਹੀ ਲੈਂਦੀ ਹਾਂ।
ਅੱਛਾ, ਫਿਰ ਡਬਿੰਗ ਆਪ ਕਰਦੇ ਕਿ ਉਧਰ ਦੇ?
ਨਹੀਂ ਨਹੀਂ, ਉੱਧਰਲੇ ਆਰਟਿਸਟ, ਡਬਿੰਗ ਇੰਨਾ ਨਹੀਂ।
ਅੱਛਾ ਅੱਛਾ
ਡਬਿੰਗ ਸਿਰਫ ਮੈਂ ਪੰਜਾਬੀ ਦੀ, ਹਿੰਦੀ ਦੀ ਤੇ ਇੰਗਲਿਸ਼।
ਮਤਲਬ ਹੂੰ ਅੱਛਾ ਜੀ। ਅੱਛਾ, ਇਸ ਹਿਸਾਬ ਨਾਲ ਤਾਂ ਆਪਣੀ ਇੰਡਸਟਰੀ ਛੋਟੀ ਹੈਗੀ ਆ, ਇਸ ਕਰਕੇ ਅਸੀਂ ਉਹਨਾਂ ਦੇ ਹਾਣੀ ਨਹੀਂ ਸਾਊਥ ਜਾਂ ਬਾਲੀਵੁੱਡ ਦੇ।
ਨਹੀਂ, ਸਾਡੀ ਇੰਡਸਟਰੀ ਕਾਫੀ ਵੱਡੀ ਹੋ ਚੁੱਕੀ ਹੈ, ਬਟ ਮੈਨੂੰ ਲੱਗਦਾ ਕਿਤੇ ਹਲੇ ਆਪਾਂ ਹੋਰ ਇੰਪਰੂਵ ਕਰ ਸਕਦੇ ਹਾਂ।
ਜੀ।
ਸ਼ਾਇਦ ਮੇਬੀ ਮੈਂ ਉੱਥੇ ਜ਼ਿਆਦਾ ਕੰਮ ਕਰ ਲਿਆ, ਹੈ ਨਾ, ਤੇ ਆਪਾਂ ਹੋਰ ਵਧੀਆ ਕਰ ਸਕਦੇ ਹਾਂ।
ਹੂੰ ਹੂੰ
ਜੇ ਆਪਾਂ ਹੋਰ ਵਧੀਆ ਹੋ ਜਾਈਏ ਤੇ ਫਿਰ ਸਾਨੂੰ ਕੋਈ ਟੱਚ ਨਹੀਂ ਕਰ ਪਾਏਗਾ।
ਹੂੰ
ਇੰਨੇ ਕੁ ਵਧੀਆ ਬਣ ਜਾਏ।
ਬਾਲੀਵੁੱਡ ਜਾਣ ਦੀ ਵਜ੍ਹਾ ਕੀ ਰਹਿ ਗਈ ਸੀ?
ਅੰਜਲ ਅੰਜਲ ਦਾਣਾ ਪਾਣੀ ਲੈ ਗਿਆ ਮੈਨੂੰ।
ਪੰਜਾਬੀ ਐਡੇ ਹੈ ਅੰਜਲ।
ਮੈਂ ਬੜਾ ਯਕੀਨ ਕਰਦੀ ਹਾਂ, ਜਿੱਥੋਂ ਦਾ ਮੇਰਾ ਦਾਣਾ ਪਾਣੀ ਹੋਏਗਾ ਨਾ, ਜੇ ਅਮਰੀਕਾ ਤੋਂ ਹੋਇਆ ਮੈਂ ਹੁਣ ਅਮਰੀਕਾ ਨਿਕਲ ਜਾਣਾ, ਜੇ ਮੇਰਾ ਪੰਜਾਬ ਦਾ ਹੋਏਗਾ ਤੇ ਮੈਨੂੰ ਫਿਰ ਮੇਰੀ ਕਿਸਮਤ ਮੇਰਾ ਦਾਣਾ ਪਾਣੀ ਇੱਥੇ ਲੈ ਕੇ ਆਏਗਾ।
ਹੂੰ ਹੂੰ
ਅੱਜ ਮੇਰਾ ਦਾਣਾ ਪਾਣੀ ਇੱਥੇ ਸੀਗਾ, ਤੁਹਾਡੇ ਕੋਲ ਆਈ ਨਾ ਮੈਂ। ਮੈਂ ਤਾਂ ਸੋਚਿਆ ਹੀ ਨਹੀਂ ਸੀਗਾ, ਮੈਂ ਤਾਂ ਹਫਤੇ ਲਈ ਆਈ ਸੀ ਚੰਡੀਗੜ੍ਹ।
ਹੂੰ ਹੂੰ
ਅਸੀਂ ਕਿਤੇ ਨਹੀਂ ਜਾਂਦੇ, ਸਾਨੂੰ ਜਿੱਥੇ ਉਹ ਲੈ ਕੇ ਜਾਂਦਾ ਅਸੀਂ ਉੱਥੇ ਜਾਂਦੇ ਹਾਂ।
ਡੈਸਟਨੀ ਬਹੁਤ।
ਡੈਸਟਨੀ, ਜਿੱਥੇ ਜਿੱਥੇ ਮੈਨੂੰ ਹੁਣ ਉਹ ਲੈ ਕੇ ਜਾਏਗਾ, ਉਹਦੇ ਹੱਥ ਫੜ ਕੇ ਉਹਦੇ ਪਿੱਛੇ ਪਿੱਛੇ ਉੱਦਾਂ ਹੀ ਚੱਲਾਂਗੇ।
ਹੂੰ ਹੂੰ ਪਰ ਪੰਜਾਬ ਦੇ ਜਿਹੜੇ ਤੁਹਾਡੇ ਪ੍ਰਸ਼ੰਸਕ ਉਹ ਤੇ ਲੱਭਦੇ ਹੈਗੇ ਨਾ ਕਿ ਸਰਜੀਤ ਬਿੰਦਰਖੀ ਵਾਲੀ ਕਿੱਥੇ ਗਈ, ਉਹ ਹਸ਼ਰ ਵਾਲੀ ਕੁੜੀ ਕਿੱਥੇ ਗਈ ਹੈਗੀ।
ਮੈਨੂੰ ਇੱਥੇ ਵੀ ਆਵਾਜ਼ ਮਾਰੋਗੇ ਤੇ ਮੈਂ ਆ ਜਾਵਾਂਗੀ, ਹਾਜ਼ਰ ਹਾਂ ਤੁਹਾਡੇ ਸਾਹਮਣੇ।
ਕਿਸੇ ਨੇ ਮਾਰੀ ਨਹੀਂ ਆਵਾਜ਼ ਦੋ ਹਜ਼ਾਰ ਸੱਤ ਅੱਠ ਤੋਂ ਬਾਅਦ?
ਮਾਰੀ ਮੈਂ, ਮੇਰੀ ਆਈਆਂ ਵਿੱਚ ਫਿਲਮਾਂ, ਸਿਰ ਫਿਰੇ ਆਈ, ਕਿਰਪਾਨ ਆਈ, ਅੱਜ ਦੇ ਰਾਂਝੇ ਆਈ, ਬਟ ਉਹ ਇੰਨੀਆਂ ਹਿੱਟ ਨਹੀਂ ਹੋਈਆਂ।
ਹਾਂ, ਪੰਜ ਸੱਤ ਫਿਲਮਾਂ ਆਈਆਂ ਸੀ ਅੱਜ ਦੇ ਰਾਂਝੇ।
ਹੁਣ ਵੀ ਮੈਨੂੰ ਕੋਈ ਵਧੀਆ ਪਰਫਾਰਮੈਂਸ ਵਾਲੇ ਰੋਲ ਲਈ, ਵਧੀਆ ਰੋਲ ਲਈ, ਪਾਵਰਫੁਲ ਰੋਲ ਲਈ ਬੁਲਾਉਣਗੇ, ਮੈਂ ਜ਼ਰੂਰ ਆਵਾਂਗੀ, ਕਿਉਂ ਨਹੀਂ ਆਵਾਂ।
ਹੂੰ ਇਸ ਕਰਕੇ ਨਾ ਕਿ ਤੁਸੀਂ ਪੈਸੇ ਜ਼ਿਆਦਾ ਮੰਗਦੇ ਹੋਣਗੇ ਉਦੋਂ।
ਨਹੀਂ, ਮੈਨੂੰ ਇੱਦਾਂ ਨਹੀਂ ਹੈ, ਮੈਨੂੰ ਪੈਸੇ ਤਾਂ ਨਹੀਂ, ਪੈਸੇ ਬਾਬਾ ਜੀ ਨੇ ਬਹੁਤ ਦੇ ਦਿੱਤੇ।
ਹਾਂ ਹੂੰ ਜਾਂ ਕਈਆਂ ਨੇ ਵੈਸੇ ਡਰਦੇ ਮਾਰੇ ਨੇ ਕਿਹਾ ਕਿ ਹੁਣ ਗੁਰਲੀਨ ਬਹੁਤ ਹਿੱਟ ਹੋ ਗਈ ਆਪਣੀ ਰੇਂਜ ਤੋਂ ਬਾਹਰ।
ਨਹੀਂ, ਹੁਣ ਮੈਨੂੰ ਤੁਸੀਂ ਕੰਟੈਕਟ ਨਹੀਂ, ਇੱਦਾਂ ਦੀ ਕੋਈ, ਇਹ ਵੀ ਸੋਚ ਸਕਦੇ, ਇਹ ਸੋਚ ਸਕਦੇ, ਬਟ ਹੁਣ ਜੇ ਮੇਰੇ ਕੋਲ ਕੋਈ ਵਧੀਆ ਪਾਵਰਫੁਲ ਰੋਲ ਆਉਣਗੇ, ਪਰਫਾਰਮੈਂਸ ਵਾਲੇ ਰੋਲ ਚਾਹੀਦੇ ਮੈਨੂੰ ਤਕੜੇ, ਹੈ ਨਾ, ਮੈਂ ਜ਼ਰੂਰ ਹਾਜ਼ਰ ਹਾਂ, ਕੋਈ ਵੀ ਮੈਨੂੰ ਆਵਾਜ਼ ਮਾਰੇ।
ਹੂੰ ਹੂੰ ਪਿੱਛੇ ਜੇ ਗੁਰਮੁਖ ਜੀ ਤੇ ਤੁਹਾਡਾ ਉਹ ਥੋੜਾ ਜਿਹਾ ਸੀਨ ਦੇਖੋ, ਬੜਾ ਪਾਵਰਫੁਲ ਸੀ, ਧਾਕੜ ਵਕੀਲ ਵਾਲਾ,
ਹਾਂਜੀ ਹਾਂਜੀ ਹਾਂਜੀ, ਬਸ ਇੱਦਾਂ ਦੇ ਹੀ ਰੋਲ ਚਾਹੀਦੇ ਆ, ਤੱਕੜ, ਛੋਟੇ ਹੋਣ, ਛੋਟੇ ਹੋਣ, ਵੱਡੇ ਹੋਣ।
ਚਾਹੇ ਛੋਟੇ ਹੋਣ। ਹੂੰ
ਜੇ ਤੁਸੀਂ ਮੈਨੂੰ ਇੱਕ ਸੀਨ ਵੀ ਦਓਗੇ ਨਾ, ਮੇਰੇ 'ਚ ਦਮ ਹੈ, ਉਹ ਇੱਕ ਸੀਨ ਕਰਕੇ ਲੋਕੀ ਫਿਲਮ ਦੇਖਣ ਆਉਣਗੇ।
ਹੂੰ
ਆਰਟਿਸਟ ਦਮ ਹੋਣਾ ਚਾਹੀਦਾ, ਉਹ ਤੁਹਾਡੀ ਪਰਫਾਰਮੈਂਸ ਵਧੀਆ ਹੋਣੀ ਚਾਹੀਦੀ ਹੈ, ਤੁਹਾਡੀ ਇੱਕ ਝਲਕ ਦੇਖਣ ਨੂੰ ਵੀ ਲੋਕ ਫਿਲਮ ਦੇਖਣ ਆਉਣਗੇ। ਜੇ ਕਈ ਵਾਰੀ ਪੂਰੀ ਫਿਲਮ 'ਚ ਤੁਸੀਂ ਹੁੰਦੇ ਹੋ, ਬਟ ਫਿਰ ਵੀ ਤੁਹਾਨੂੰ ਕੋਈ ਯਾਦ ਹੀ ਨਹੀਂ ਕਰਦਾ, ਇੱਕ ਸੀਨ 'ਚ ਬੰਦਾ ਆਉਂਦਾ ਤੇ ਫਿਲਮ ਹਿਲਾ ਕੇ ਰੱਖ ਦਿੰਦਾ।
ਨਹੀਂ ਯਾਦ ਕਰ, ਇਸੇ ਕਰਕੇ ਹਲੇ ਵੀ ਲੋਕੀ ਸ਼ਗਨ ਨੂੰ ਯਾਦ ਕਰਦੇ।
ਇਹੋ ਜਿਹੀ। ਹਾਂ, ਨਹੀਂ, ਮੈਂ ਹੁਣ ਵੀ ਹਾਜ਼ਰ ਹਾਂ, ਮੈਂ ਬਹੁਤ ਪਿਆਰ ਕਰਦੀ ਹਾਂ ਪੰਜਾਬ 'ਚ ਜਿੰਨੇ ਵੀ ਮੇਰੇ ਕੋਲ ਤਾਂ ਸਾਰੇ ਕਲਾਇੰਟਸ ਹੀ ਪੰਜਾਬੀ ਆ, ਚਾਹੇ ਬਾਹਰ ਰਹਿੰਦੇ ਚਾਹੇ ਇੱਥੇ ਰਹਿੰਦੇ ਆ, ਮੈਨੂੰ ਦੇਖਣਾ ਚਾਹੁੰਦੇ ਆ ਮੁੰਡੇ ਕੁੜੀਆਂ, ਐਂਡ ਮੈਂ ਵੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹਾਂ ਮੈਨੂੰ ਅੱਛੀਆਂ ਫਿਲਮਾਂ ਦੇ ਰੋਲ ਆਉਣ ਤੇ ਮੈਂ ਜ਼ਰੂਰ ਕਰਨਾ ਚਾਹੁੰਦੀ ਹਾਂ।
ਹੂੰ ਹੂੰ
ਚੰਡੀਗੜ੍ਹ ਤੇ ਮੇਰਾ ਘਰ ਹੈ, ਤੁਸੀਂ ਸਾਰੇ ਮੇਰੇ ਆਪਣੇ ਹੋ, ਮੈਂ ਜ਼ਰੂਰ ਕਰਨਾ ਚਾਹੁੰਦੀ
ਹੂੰ ਅੱਛਾ, ਇਹ ਨਾ ਕਿ ਜਦੋਂ ਤੁਸੀਂ ਇਸ ਇੰਡਸਟਰੀ ਦੇ ਵਿੱਚ ਉਦੋਂ ਫਿਲਮਾਂ ਬਹੁਤ ਘੱਟ ਬਣਦੀਆਂ ਸੀ, ਬਜਟ ਵੀ ਘੱਟ ਸੀ, ਤੁਸੀਂ ਬੰਬੇ ਸਾਊਥ ਚਲੇ ਜਾਂਦੇ, ਇੱਥੇ ਧੜਾ ਧੜ ਫਿਲਮਾਂ ਬਣਦੀਆਂ ਹੈਗੀਆਂ, ਨਵੀਆਂ ਕੁੜੀਆਂ ਆ ਗਈਆਂ ਪੰਜਾਬੀ ਦੇ ਵਿੱਚ ਨੇ।
ਹੂੰ ਘੱਟ ਹੁੰਦੇ ਸੀ। ਬਿਲਕੁਲ, ਨਵੀਆਂ ਕੁੜੀਆਂ ਆ ਗਈਆਂ, ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਮੈਂ ਚਾਹੀਦੀ ਹੋਈ ਤਾਂ ਜ਼ਰੂਰ ਮੈਨੂੰ ਬੁਲਾਉਣਗੇ।
ਹੂੰ
ਜੇ ਮੇਰਾ ਵਕਤ ਆਇਆ ਦੁਬਾਰਾ ਤੇ ਮੈਨੂੰ ਲੱਗਦਾ ਕਿ ਹੁਣ ਮੈਨੂੰ ਆਉਣ ਵਾਲੇ ਟਾਈਮ 'ਚ ਅੱਛੇ ਕੰਮ ਮਿਲੂਗਾ, ਆਵਾਜ਼ ਪਊਗੀ ਮੈਨੂੰ ਇੱਥੋਂ।
ਹੂੰ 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 ਕਈਆਂ ਨੇ ਤਾਂ ਉੱਥੇ ਜਿਹੜੇ ਡੇਲੀ ਡੇਲੀ ਸੋਪ ਹੀ ਕਹਿੰਦੇ ਹੈ ਨਾ ਜਿਹੜੇ, ਹਨਾ, ਉਹ ਉੱਥੋਂ ਤੋਂ ਬਹੁਤ ਸਾਰੀਆਂ ਇੱਥੇ ਪੰਜਾਬ ਚ ਆ ਕੇ ਕੁੜੀਆਂ ਕੰਮ ਕਰ ਗਈਆਂ ਹੈਗੀਆਂ ਜੀ।
ਡੇਲੀ ਸੋਪ, ਡੇਲੀ ਸੋਪ ਕਰ ਗਈਆਂ। ਹਾਂ,
ਹੂੰ ਪਰ ਗੁਰਲੀਨ ਨੂੰ ਕਿਸੇ ਆਵਾਜ਼ ਨਹੀਂ ਮਾਰੀ।
ਨਹੀਂ,
ਹੂੰ
ਮੈਨੂੰ ਨਹੀਂ ਮਾਰੀ,
ਹੂੰ
ਕੋਈ ਨਹੀਂ, ਆਵਾਜ਼ ਵੀ ਜਦੋਂ ਇਹ ਤੇ ਉਹਨਾਂ ਨੂੰ ਪਤਾ ਕਿਉਂ ਨਹੀਂ ਮਾਰੀ, ਮੈਨੂੰ ਹੁਣ ਕੀ ਪਤਾ।
ਕਮੀ ਕਿੱਥੇ ਰਹਿ ਗਈ ਸੀ ਕਿ
ਤੁਸੀਂ ਮੇਰਾ ਕੰਮ ਪਹਿਲਾਂ ਵੀ ਦੇਖਿਆ, ਤੁਸੀਂ ਮੈਨੂੰ ਹੁਣ ਵੀ ਦੇਖ ਰਹੇ ਹੋ, ਬਿਨਾਂ ਮੇਕਅਪ ਤੋਂ ਤੁਹਾਡੇ ਸਾਹਮਣੇ ਬੈਠੀ ਹਾਂ, ਤੇ ਨਹੀਂ ਹੋਏਗਾ ਵਕਤ, ਸ਼ਾਇਦ ਵਕਤ ਹੁਣ ਹੋਏਗਾ, ਵਕਤ ਨਹੀਂ ਹੋਏਗਾ ਇਹਨਾਂ।
ਹੂੰ ਬਿਲਕੁਲ। ਹੂੰ ਹੂੰ ਮੈਂ ਪਿੱਛੇ ਜਿਹੇ ਨਾ ਕੁਲ ਸਿੱਧੂ ਹੋਣਾ ਦੀ ਇੰਟਰਵਿਊ ਕੀਤੀ।
ਕੁੱਲ ਸਿੱਧੂ ਦੇਖੋ ਮੇਰੀ ਫਿਲਮ ਦੇ ਵਿੱਚ, ਅੱਜ ਦੇ ਰਾਂਝੇ ਦੇ ਵਿੱਚ, ਜਿਹੜੇ ਪਿੱਛੇ ਕੁੜੀਆਂ ਖੜੀਆਂ ਹੁੰਦੀਆਂ ਨਾ ਪੁਲਿਸ ਦੀ ਵਰਦੀ ਪਾ ਕੇ, ਉਹਨਾਂ ਚੋਂ ਇੱਕ ਸੀਗੇ ਅੱਜ ਦੇ ਰਾਂਝੇ।
ਹਾਂ ਹਾਂ ਹਾਂ, ਜੀ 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 ਅੱਛਾ ਜੀ,
ਪੁੱਛਿਓ, ਉਹਨਾਂ ਦੀ ਸ਼ਾਇਦ ਪਹਿਲੀ ਫਿਲਮ ਹੋਏਗੀ ਉਹ।
ਓਕੇ। ਤੇ ਉਹ ਕਹਿੰਦੇ ਕਿ ਸਾਨੂੰ ਉਦੋਂ ਦੁੱਖ ਲੱਗਦਾ ਹੈਗਾ ਕਿ ਜਦੋਂ ਬਾਹਰੋਂ ਕੁੜੀਆਂ ਆਉਣ, ਕੰਮ ਕਰਨ, ਜੀ ਆਇਆਂ ਨੂੰ ਸੱਦ, ਹਨਾ, ਅੱਛੀ ਐਕਟਿੰਗ ਕਰਨ, ਪਰ ਪ੍ਰੋਬਲਮ ਹੈ ਕਿ ਉਹ ਕਰਕੇ ਜਾਂਦੀਆਂ, ਫਿਰ ਇੱਥੇ ਆ ਕੇ ਚੰਗੀ ਤਰ੍ਹਾਂ ਪੰਜਾਬੀ ਵੀ ਨਹੀਂ ਬੋਲਦੀਆਂ ਹੈਗੀਆਂ ਨਾ।
ਇਹ ਹੁਣ ਡਾਇਰੈਕਟਰਸ ਦੀ ਹੋਏਗੀ ਵੀ ਨਹੀਂ, ਪਰ ਮੈਨੂੰ ਲੱਗਦਾ ਆਪਣੀ ਪੰਜਾਬ ਦੀਆਂ ਬਹੁਤ ਕੁੜੀਆਂ ਸੋਹਣੀਆਂ ਹੈ, ਬਹੁਤ ਅੱਛੀਆਂ ਟੈਲੈਂਟਡ ਹੈ, ਤੇ ਲੈਣਾ ਚਾਹੀਦਾ ਆਪਣੀਆਂ ਕੁੜੀਆਂ।
ਪਰ ਹੈ ਉਹ ਚਾਰ ਪੰਜ ਹੀ ਆ ਨਾ ਜੀ।
ਹਾਂ,
ਉਹ ਗਿਣਤੀ ਦੇ ਐਕਟਰ ਹੀ ਰਹਿ ਗਏ ਨਾ, ਪੰਦਰਾਂ ਵੀਹ ਰਹਿ ਗਏ, ਉਹਨਾਂ ਨੂੰ ਸਾਰੀਆਂ ਫਿਲਮਾਂ 'ਚ ਦੇਖ ਲਈਦਾ ਹੈਗਾ ਨਾ।
ਸਾਰੀ ਫਿਲਮਾਂ 'ਚ ਦੇਖ ਲਿਆ। ਆਡੀਅੰਸ ਨੂੰ ਪੁੱਛੋ, ਆਡੀਅੰਸ ਕਿਹਨੂੰ ਚਾਹੁੰਦੇ ਆ, ਉਹਨਾਂ ਨੂੰ ਲੈ ਕੇ ਆਓ ਫਿਰ। ਦੇਖੋ, ਕਦੀ ਵੀ ਚਿਹਰੇ ਕਰਕੇ ਫਿਲਮ ਨਹੀਂ ਚੱਲਦੀ, ਕਹਾਣੀ ਹਮੇਸ਼ਾ ਫਿਲਮ ਚੱਲਦੀ ਹਮੇਸ਼ਾ ਕਹਾਣੀ ਕਰਕੇ। ਡਾਇਰੈਕਸ਼ਨ ਐਂਡ ਕਹਾਣੀ ਇਹ ਹੀਰੋ ਹੁੰਦੇ ਆ ਫਿਲਮ ਦੇ, ਜਿੰਨੂੰ ਮਰਜ਼ੀ ਤੁਸੀਂ ਲਿਆਓ,
ਹਾਂ, ਬਾਰ੍ਹਵੀਂ ਪਾਸ, ਲੇਡੀ ਲਾਪਤਾ, ਕੋਈ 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 ਫਿਲਮ ਦੇ
ਕੋਈ ਵੀ ਤੁਸੀਂ ਕੋਈ ਵੀ ਫਿਲਮ ਲਿਆਓ। ਹੁਣ ਹਸ਼ਰ ਹੈ, ਅੱਜ ਹਸ਼ਰ ਨੂੰ ਸਤਾਰਾਂ ਸਾਲ ਬਾਅਦ ਵੀ ਲੋਕ ਯਾਦ ਕਰਦੇ, ਕਿਉਂ? ਉਹਦੀ ਕਹਾਣੀ ਵਧੀਆ ਸੀਗੀ, ਉਹਦੇ ਗਾਣੇ ਵਧੀਆ ਸੀ, ਉਹਦਾ ਮਿਊਜ਼ਿਕ ਵਧੀਆ ਸੀਗਾ, ਉਹਦੇ ਸਾਰੇ ਕਿਰਦਾਰ ਹਿੱਟ ਹੋਏ ਸੀ।
ਹੂੰ ਹੂੰ
ਫਿਲਮ ਇਹੋ ਜਿਹੀ ਬਣਾਓ ਜਿਹਨੂੰ ਸਦੀਆਂ ਤੱਕ ਲੋਕ ਯਾਦ ਕਰਨ।
ਕਹੀਏ ਬੱਬੂ ਮਾਨ ਸਾਹਿਬ ਨੂੰ, ਗੌਰਵ ਤਰੀਨ ਸਾਹਿਬ ਨੂੰ ਕਹੀਏ ਦੁਬਾਰਾ ਬਣਾਓ ਹਸ਼ਰ ਜੀ?
ਨਹੀਂ ਬਣੇਗੀ, ਨਹੀਂ ਬਣਨੀ, ਨਾ ਉਹ ਟੀਮ ਜੁੜਨੀ ਹੈ, ਨਾ ਫਿਲਮ ਬਣੇਗੀ, ਨਹੀਂ ਬਣੇਗੀ।
ਪਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦਾ ਵੀ ਸੀਕੁਅਲ ਬੜੀਆਂ ਬਣੀਆਂ।
ਹਸ਼ਰ ਬਹੁਤ ਵੱਡੀ ਕਾਮਯਾਬੀ ਹਾਸਿਲ ਕਰ ਚੁੱਕੀ ਹੈ, ਮੈਨੂੰ ਨਹੀਂ ਲੱਗਦਾ hashar two ਓਡੀ ਵੱਡੀ ਕਾਮਯਾਬੀ ਹਾਸਿਲ ਕਰ ਪਾਓਗੀ। ਉਹ ਬੁਲੰਦੀਆਂ ਛੂਹ ਚੁੱਕੀ ਹੈ। ਤੁਸੀਂ ਮੁਗਲੇ ਆਜ਼ਮ ਦਾ ਦੇਖਿਆ ਪਾਰਟ ਟੂ?
ਨਹੀਂ ਆਇਆ।
ਇਹ ਉਸ ਲੀਕ ਦੀ ਫਿਲਮ ਹੈ ਹਸ਼ਰ। ਹਸ਼ਰ ਆਮ ਫਿਲਮ ਨਹੀਂ,
ਮਰਦ, ਸ਼ੋਲੇ, ਇਦਾਂ ਦੀ ਫਿਲਮ ਦੇ ਕਦੀ ਆਏ ਨਹੀਂ ਸੀਕੁਅਲ ਆਏ।
ਸ਼ੋਲੇ ਦਾ ਰੀਮੇਕ ਹੋਇਆ। ਇਹ ਅਮਰ ਫਿਲਮ ਹੈ। ਜਿਹੜੀਆਂ ਫਿਲਮ ਅਮਰ ਹੋ ਜਾਂਦੀਆਂ ਨਾ, ਇੱਕ ਇਤਿਹਾਸ ਰੱਖ ਦਿੰਦੀਆਂ।
ਹੂੰ ਹੂੰ
ਹਸ਼ਰ ਨੇ ਇਤਿਹਾਸ ਰਚਿਆ, ਇਤਿਹਾਸ ਦੁਬਾਰਾ ਰਿਪੀਟ ਨਹੀਂ ਹੁੰਦਾ। ਗਲਤੀ ਹੋਏਗੀ ਜੇ hashar two ਬਣਾਉਣਗੇ ਤਾਂ। ਮੈਨੂੰ ਨਹੀਂ ਲੱਗਦਾ hashar two ਚੱਲੂਗੀ। ਹਸ਼ਰ ਵਨ 'ਚ ਸਾਨੂੰ ਇੰਨੀ ਕੁ ਕਾਮਯਾਬੀ ਮਿਲ ਚੁੱਕੀ ਹੈ, ਇੱਕ ਇਤਿਹਾਸ ਬਣ ਚੁੱਕਿਆ ਪੰਜਾਬੀ ਇੰਡਸਟਰੀ ਲਈ। ਅੱਜ ਵੀ ਸਤਾਰਾਂ ਸਾਲ ਬਾਅਦ ਲੋਕ ਮੈਨੂੰ ਸ਼ਗਨ ਦੇ ਨਾਮ ਤੋਂ ਜਾਣਦੇ, ਇਸ ਤੋਂ ਵੱਡੀ ਕੀ ਕਾਮਯਾਬੀ ਹੋਏਗੀ ਮੇਰੇ ਲਈ?
ਫਿਲਮ ਹਿੱਟ ਹੋ ਗਈ ਨਾ ਸ਼ਗਨ, ਸ਼ਗਨ ਹਿੱਟ ਨਹੀਂ ਹੋਈ ਨਾ ਬਾਅਦ ਇੰਡਸਟਰੀ 'ਚ ਲੱਭੀ ਨਹੀਂ ਹੈਗੀ।
ਮੈਨੂੰ ਨਹੀਂ ਕੰਮ ਮਿਲਿਆ, ਨਹੀਂ ਮਿਲਿਆ ਕੰਮ, ਬਟ ਇਸ ਫਿਲਮ ਨੇ ਮੈਨੂੰ ਅਮਰ ਜ਼ਰੂਰ ਕਰ ਦਿੱਤਾ। ਜਿੱਥੇ ਵੀ ਜਾਂਦੇ ਹਾਂ ਸ਼ਗਨ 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 ਸ਼ਗਨ, ਬਟ ਟੂ ਨਹੀਂ ਬਣੇਗੀ।
ਪਿੱਛੇ ਜੇ ਬੱਬੂ ਮਾਨ ਸਾਹਿਬ ਦੇ ਨਾਲ ਤੇਰੀ ਮੁਲਾਕਾਤ ਹੀ ਹੋਈ ਕਿਸੇ ਪ੍ਰੀਮੀਅਰ ਦੇ ਦੌਰਾਨ?
ਗੁਰਮੁਖ ਗੁਰਮੁਖ ਦੇ ਪ੍ਰੀਮੀਅਰ ਤੇ।
ਹੂੰ ਹੂੰ ਫਿਰ ਉਦੋਂ ਨਹੀਂ ਹੋਇਆ ਵੀ ਦੁਬਾਰਾ ਉਹਨੇ ਕਿਹਾ ਕੁੜੀਏ ਕਿੱਥੇ ਚਲ ਗਈ ਹੈਗੀ?
ਹੂੰ ਨਹੀਂ, ਅਸੀਂ ਨਹੀਂ ਗੱਲ ਕਰਦੇ, ਨਹੀਂ ਗੱਲ ਹੋਈ ਸਾਡੀ।
ਉਹਨਾਂ ਵੀ ਬਥੇਰੀਆਂ ਫਿਲਮਾਂ ਬਣਾਈਆਂ, ਬੱਬੂ ਮਾਨ ਸਾਹਿਬ ਨੇ ਫਿਲਮ ਬਣਾਈ ਹੈ, ਉਹਦੇ 'ਚ ਵੀ ਨਹੀਂ ਆਵਾਜ਼ ਮਾਰੀ ਉਹਨਾਂ ਨੇ।
ਉਹਨਾਂ ਨੂੰ ਲੱਗਿਆ ਵੀ ਐਡਾ ਵੱਡਾ ਰੋਲ ਹੈ ਹੀ ਨਹੀਂਗਾ ਸ਼ਗਨ ਵਰਗਾ, ਸਾਰਿਆਂ 'ਚ ਆਪ ਹੀ ਸੀਗੇ ਹੀਰੋ, ਇਸ ਕਰਕੇ ਉਹਨਾਂ ਨੂੰ ਲੱਗਿਆ ਹੀ ਨਹੀਂ ਵੀ ਗੁਰਲੀਨ ਦੇ ਲਾਇਕ ਕੋਈ ਰੋਲ ਹੈ।
ਹੂੰ ਹੂੰ ਅੱਛਾ, ਚਲੋ ਮੈਂ ਪੁੱਛਣਾ, ਮੇਰੇ ਬੜਾ ਛੋਟਾ ਜਿਹਾ ਸਵਾਲ ਹੋਊਗਾ, ਜਿਸ ਮਕਾਮ ਤੇ ਪ੍ਰਮਾਤਮਾ ਨੇ ਤੁਹਾਨੂੰ ਪਹੁੰਚਾ ਦਿੱਤਾ ਹੈਗਾ ਨਾ, ਇਦਾਂ ਤਾਂ ਹੈ, ਮੇਰੀ ਮੈਨੂੰ ਫੀਲਿੰਗ ਆ ਰਹੀ ਕਿ ਕੋਈ ਪੰਜਾਬ ਦਾ ਕੋਈ ਐਡਾ ਵੱਡਾ ਐਕਟਰ ਜਾਂ ਬਾਲੀਵੁੱਡ ਦਾ ਐਕਟਰ ਜਿਹਦੇ 'ਚ ਗੁਰਲੀਨ ਕੰਮ ਕਰਨਾ ਚਾਹੁੰਦੀ, ਉਹਦੇ ਨਾਲ ਕਰਨਾ ਚਾਹੁੰਦੀ ਹੋਵੇ।
ਪੰਜਾਬ ਜਾਂ ਬਾਲੀਵੁੱਡ,
ਬਾਲੀਵੁੱਡ ਦੋਨਾਂ 'ਚ ਹੀ। ਪਹਿਲਾਂ ਮੈਨੂੰ ਪੰਜਾਬੀ 'ਚ ਕਿਹਦੇ ਨਾਲ ਕਰਨਾ ਚਾਹੋਗੇ? ਦਲਜੀਤ, ਐਮੀ, ਅਮਰਿੰਦਰ, ਗਿੱਪੀ, ਬੱਬੂ ਮਾਨ ਦੁਬਾਰਾ ਉਹਨਾਂ ਨਾਲ
ਸਾਰੇ ਨਾਲ ਹੀ ਕੰਮ ਕਰਨਾ ਚਾਹੁੰਦੀ ਹਾਂ ਮੈਂ ਇੱਕ ਵਾਰੀ ਦੁਬਾਰਾ ਤੋਂ ਦੁਬਾਰਾ ਤੋਂ ਮੈਂ ਇੱਕ ਵਾਰੀ ਸਾਰੇ ਪੰਜਾਬੀ ਸਿੰਗਰਸ ਨਾਲ ਜੋ ਐਕਟਰ ਹੈ ਇੱਕ ਇੱਕ ਫਿਲਮ ਕਰਨਾ ਚਾਹੁੰਦੀ ਹਾਂ ਔਰ ਸਾਰੀਆਂ ਫਿਲਮਾਂ ਸੁਪਰ ਡੁਪਰ ਹਿੱਟ ਦੇਣਾ ਚਾਹੁੰਦੀ ਹਾਂ।
ਦੁਬਾਰਾ। ਹੂੰ ਹੂੰ
ਲੋਕਾਂ ਨੂੰ ਪਤਾ ਚੱਲੇ ਵੀ ਇਹ ਸੀ ਸ਼ਗਨ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੀ ਵੀ ਬੈਸਟ ਫਿਲਮ ਹੋਣੀ ਚਾਹੀਦੀ ਹੈ।
ਹੂੰ
ਉਹਨਾਂ ਨੂੰ ਪਤਾ ਚੱਲੇ ਕਿ ਬਾਕੀ ਕੁੜੀਆਂ ਤੇ ਗੁਰਲੀਨ ਵਿੱਚ ਕੀ ਫਰਕ ਸੀਗਾ।
ਹੂੰ
ਐਂਡ ਬਾਲੀਵੁੱਡ ਵਿੱਚ ਮੈਂ ਸਨੀ ਦਿਓਲ ਐਂਡ ਰਿਤਿਕ ਰੋਸ਼ਨ, ਇਹਨਾਂ ਦੋਨਾਂ ਦਾ
ਹੂੰ ਖਾ ਖਾ ਕੋਈ ਖਾਨ ਨਹੀਂ ਹੈ।
ਕਰ ਸਕਦੇ ਹਾਂ। ਸ਼ਾਹਰੁਖ ਖਾਨ ਪਸੰਦ ਹੈ ਮੈਨੂੰ, ਸ਼ਾਹਰੁਖ ਖਾਨ, ਰਿਤਿਕ ਰੋਸ਼ਨ ਐਂਡ ਸਨੀ ਦਿਓਲ, ਤਿੰਨ ਬੰਦੇ ਪਸੰਦ ਹੈ।
ਹੂੰ ਹੂੰ
ਤੇ ਜੇ ਹਾਲੀਵੁੱਡ ਦੀ ਗੱਲ ਕਰੀਏ ਤੇ ਮਾਈਕਲ ਮਰੋਨੀ, ਉਹਨਾਂ ਦੀ ਮੈਨੂੰ ਬਹੁਤ ਚੰਗੇ ਲੱਗਦੇ।
ਅੱਛਾ, ਮਤਲਬ ਉਦੋਂ ਤੋਂ ਹੀ ਤੁਹਾਨੂੰ ਪਸੰਦ ਸੀ ਜਦੋਂ ਤੁਸੀਂ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਕੰਮ ਕਰਨਾ ਸ਼ੁਰੂ ਕਰਤਾ?
ਸ਼ੁਰੂ ਤੋਂ ਆਹੀ ਚੁਆਇਸ, ਇਹੀ ਇਹੀ ਸੋਚਿਆ ਸੀ, ਫਿਲਮਾਂ ਹੀ ਸੋਚੀਆਂ ਸੀ।
ਇਹੀ ਚੋਇਸ। ਹੂੰ ਹੂੰ ਹਾਲਾਂਕਿ ਘਰੋਂ ਬਾਗੀ ਹੋ ਕੇ ਤੁਸੀਂ ਕੰਮ ਕੀਤਾ ਸੀ।
ਐਕਟਿੰਗ ਹਮੇਸ਼ਾ ਪਹਿਲਾ ਪਿਆਰ ਹੈ। ਹੂੰ ਹੂੰ ਐਕਟਿੰਗ ਪਹਿਲਾ ਪਿਆਰ ਹੈ, ਸ਼ੁਰੂ ਤੋਂ ਮੇਰਾ ਪਹਿਲਾ ਪਿਆਰ ਹੈ।
ਹੂੰ
ਜੇ ਬਾਬਾ ਜੀ ਵੀ ਪੁੱਛਣ ਕਿ ਤੇਰੀ ਅੰਤਿਮ ਖੁਆਇਸ਼ ਕੀ ਹੈ, ਤੇ ਮੈਂ ਇਹ ਚਾਹੁੰਦੀ ਹਾਂ ਵੀ ਮੈਂ ਮੈਨੂੰ ਲੋਕ ਬਹੁਤ ਅੱਛੀ ਅਦਾਕਾਰਾ, ਬਹੁਤ ਅੱਛੀ ਇਨਸਾਨ, ਰੂਹਾਨੀ ਇਨਸਾਨ
ਹੂੰ ਹੂੰ
ਬਣ ਕੇ ਮਰਾਂ ਮੈਂ।
ਅੱਛਾ, ਵੇਖੋ ਤੁਸੀਂ ਘਰੋਂ ਬਾਗੀ ਹੋ ਕੇ ਇਸ ਇੰਡਸਟਰੀ 'ਚ ਆਏ, ਬਾਅਦ 'ਚ ਇੱਕ ਬਾਬੀ ਬਾਗੀ ਫਿਲਮ ਆਉਂਦੀ, ਉਹ ਤੁਹਾਨੂੰ ਨੈਸ਼ਨਲ ਅਵਾਰਡ ਦਵਾ ਦਿੰਦੀ ਹਨਾ।
ਨੈਸ਼ਨਲ ਅਵਾਰਡ ਦਵਾ ਦਿੰਦੀ। ਦੇਖੋ ਦੇਖੋ,
ਹਸ਼ਰ, ਬਾਗੀ, ਨੈਸ਼ਨਲ ਅਵਾਰਡੀ ਫਿਲਮਾਂ ਤੋਂ ਬਾਅਦ ਵੀ ਅਸੀਂ ਤਰਸਦੇ ਰਹੇ ਕਿ ਗੁਰਲੀਨ ਕਿੱਥੇ ਚਲੇ ਗਈ ਹੈਗੀ ਨਾ। ਤੁਸੀਂ ਕਹਿੰਦੇ ਕਿ ਬੰਬੇ ਆਣ ਲੈ ਗਿਆ,
ਹਾਂ ਦੇਖੋ ਹੁਣ ਕੌਣ ਬੰਬੇ ਲੈ ਗਿਆ ਅੰਜਲ, ਦੇਖੋ ਹੁਣ ਕੌਣ ਲੈ ਕੇ ਆਉਂਦਾ ਵਾਪਸ। ਕਿਹਦੇ ਪਰਮਾਤਮਾ ਬਾਬਾ ਜੀ ਲੈ ਕੇ ਆਉਣਗੇ, ਬਿਲਕੁਲ ਬਿਲਕੁਲ, ਉਹੀ ਹੀਲਾ ਵਸੀਲਾ ਬਣਾਉਣਗੇ।
ਪਰਮਾਤਮਾ ਹੀ ਲੈ ਕੇ ਆਊਗਾ ਨਾ, ਵਾਹਿਗੁਰੂ ਲੈ ਕੇ। ਹੂੰ ਹੂੰ
ਸੋ ਸਭ ਕੁਝ ਉਹਦੇ ਹੱਥ ਹੀ ਹੈ।
ਜਦੋਂ ਇਹ ਗੁਰਮੁਖ ਫਿਲਮ ਦੇ ਵਿੱਚ ਨਾ ਪਾਲੀ ਭੁਪਿੰਦਰ ਸਾਹਿਬ ਨਾ ਪੁੱਛਿਆ ਗਿਆ, ਮੈਂ ਇਹ ਕੁੜੀ ਬੜੇ ਚਿਰ ਬਾਅਦ, ਕਹਿੰਦੇ ਮੈਨੂੰ ਪਤਾ ਹੀ ਇਹ ਵਾਲਾ ਰੋਲ ਗੁਰਲੀਨ ਨਹੀਂ ਕਰ ਸਕਦੀ ਹੈਗੀ ਨਾ, ਹਨਾ, ਉਹਨੇ ਕਹਿਣਾ ਕਰਕੇ।
ਹੂੰ ਕਿਹਾ ਸੀ ਉਹਨਾਂ ਨੇ। ਬੜਾ ਔਖਾ ਸੀਗਾ ਉਹ ਵੀ ਸ਼ਰਾਬੀ ਦਾ ਰੋਲ ਕਰਾਉਣਾ, ਕਰ ਕਰਕੇ ਦਿਖਾਉਂਦੇ ਸੀ ਮੈਨੂੰ।
ਹੂੰ ਹੂੰ
That was a challenging for me, coffee challenging ਸੀਗਾ ਮੇਰੇ ਲਈ।
ਇੰਨੀਆਂ ਸੋਹਣੀਆਂ ਅੱਖਾਂ, ਇੰਨੇ ਸੋਹਣਾ ਤੁਹਾਡਾ ਦਿਲ ਹੈ ਨਾ, ਹੈ ਨਾ, ਸਾਫ਼ ਪਾਕ ਪਵਿੱਤਰ, ਫਿਰ ਦਾਨ ਕਰਨ ਦਾ ਮਨ ਬਣ ਗਿਆ ਹੈ।
ਹਾਂ, ਦਾਨ ਕਰ ਚੁੱਕੀ ਬਹੁਤ ਸਾਰਾ ਅੱਖਾਂ ਦੇ ਬੜੇ,
ਇਹ ਵੀ ਰੱਬ ਆਵਾਜ਼ ਅੰਦਰੋਂ ਹੀ ਆਵਾਜ਼ ਆਈ।
ਹਾਂ ਅੱਖਾਂ ਦੇ ਮੈਨੂੰ ਲੱਗਦਾ ਪੰਦਰਾਂ ਸਾਲ ਹੋ ਗਏ, ਉਸ ਤੋਂ ਵੀ ਜ਼ਿਆਦਾ ਦਾਨ ਕਰਤੀਆਂ ਸੀਗੀਆਂ।
ਹੂੰ
ਬਟ ਹੁਣ ਮੈਂ ਡਿਸਾਈਡ ਕੀਤਾ ਕਿ ਮੈਂ ਆਪਣੇ ਸਾਰੇ ਹੈਲਦੀ ਆਰਗਨਸ, ਬੋਮ ਪੀਜੀਆਈ ਹੋਵੇ ਜਾਂ ਮੇਰੇ ਘਰ ਦੇ ਕੋਲ ਉੱਥੇ ਅੰਬਾਨੀ ਹਸਪੀਟਲ ਹੈ ਅੰਧੇਰੀ, ਉੱਥੇ ਮੈਂ ਡੋਨੇਟ ਕਰਕੇ
ਹੂੰ ਹੂੰ ਉਹ ਕਹਿੰਦੇ ਸਾੜਨ ਤੋਂ ਪਹਿਲਾਂ ਚਾਰ ਪੰਜ ਘੰਟੇ ਤੱਕ ਆਪਣੇ ਜਿਹੜੇ ਆਰਗਨ ਕੰਮ ਕਰ।
ਹੂੰ ਸਾੜ ਹੀ ਦੇਣਾ ਨਾ ਫਿਰ, ਜਿੰਨੇ ਵੀ ਆਰਗਨਸ ਹੈਲਦੀ ਹੈ ਤੇ ਉਹ ਤੇ ਕੱਢ ਲਓ ਨਾ, ਕਿਸੇ ਦੇ ਰਿਸਰਚ 'ਚ ਕੰਮ ਆ ਜਾਣਗੇ ਜਾਂ ਕਿਸੇ ਦੇ ਕੰਮ ਆ ਜਾਣਗੇ। ਮੇਰੀ ਅੱਖਾਂ ਦੋ ਲੋਕਾਂ ਨੂੰ ਰੋਸ਼ਨੀ ਦੇ ਦੇਗੀ, ਲੀਵਰ, ਕਿਡਨੀ, ਮੇਰਾ ਦਿਲ, ਦਿਲ ਹਾਲਾਂਕਿ ਥੋੜ੍ਹਾ ਕਮਜ਼ੋਰ ਹੈ ਮੇਰਾ।
ਨਹੀਂ, ਇੰਨੇ ਲੋਕਾਂ ਦੇ ਦੁੱਖ ਤਕਲੀਫ ਸੁਣ ਕੇ ਤੇ ਮਜ਼ਬੂਤ ਹੋ ਜਾਣਾ ਚਾਹੀਦਾ।
ਮੈਨੂੰ ਬਾਈ ਬਰਥ ਹਾਰਟ ਪ੍ਰੋਬਲਮ ਹੈ, ਮੇਰਾ ਵਾਲਵ ਦੇ ਵਿੱਚ ਪ੍ਰੋਬਲਮ ਹੈ ਤੇ ਮੇਰੀ ਆਪ ਪੈਲਪੀਟੇਸ਼ਨ ਬੜੀ ਜਲਦੀ ਵੱਧ ਜਾਂਦੀ।
ਉਹ ਅੱਛਾ ਅੱਛਾ, ਉਹ ਸਾਈਡ ਉਹ ਅੱਛਾ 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 ਅੱਛਾ।
ਸੋ ਮੈਨੂੰ ਵੀ ਸਟ੍ਰੈਸ ਬੜੀ ਜਲਦੀ ਹੋ ਜਾਂਦਾ ਹੈ। ਕੋਈ ਮੈਨੂੰ ਟੈਨਸ਼ਨ ਹੋ ਜਾਵੇ ਨਾ, ਕੋਈ ਉੱਚੀ ਬੋਲੇ ਮੇਰੇ ਸਾਹਮਣੇ ਤੇ ਮੈਂ ਡਰ ਜਾਂਦੀ।
ਹੂੰ ਹੂੰ
ਮੈਨੂੰ ਬਾਈ ਬਰਥ ਹੀ ਲੱਖਾਂ ਚੋਂ ਕਿਸੇ ਇੱਕ ਬੱਚੇ ਨਾਲ ਹੁੰਦਾ। ਮੇਰਾ ਬਲੱਡ ਗਰੁੱਪ ਵੀ ਬੀ ਨੈਗੇਟਿਵ ਹੈ, ਜਿਹੜਾ ਉਹ ਵੀ ਲੱਖਾਂ ਚੋਂ ਕਿਸੇ ਇੱਕ ਦਾ ਹੁੰਦਾ।
ਅੱਛਾ ਜੀ, ਲੱਖਾਂ ਦੀ।
ਤੇ ਫਿਰ ਬਸ ਥੋੜ੍ਹਾ ਜਿਹਾ ਹਾਰਟ ਵੱਲੋਂ ਵੀਕ ਆ ਮੈਂ, ਬਾਕੀ ਮੇਰੀ ਬਾਡੀ ਟੱਚ ਵੁੱਡ ਸਾਰੀ ਪਰਫੈਕਟ ਹੈ।
ਪਿੱਛੇ ਜੇ ਫਿਲਮ ਵੀ ਸਲਮਾਨ ਖਾਨ ਸਾਹਿਬ ਦੀ ਸਿਕੰਦਰ ਨਾ,
ਹੂੰ ਬ੍ਰੇਨ ਬ੍ਰੇਨ ਉਹ ਠੀਕ ਹੋ ਸਕਦੀ ਹੈ।
ਉਹਦੇ 'ਚ ਨਹੀਂ, ਉਹਦੇ 'ਚ ਉਹਨਾਂ ਦੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਹੁੰਦਾ ਨਾ, ਉਹ ਸਾਰੇ ਔਰਗਨ ਦਿੰਦੇ ਉਹਨਾਂ ਦੀ ਆਪਣੀ ਵਾਈਫ ਦੇ, ਫਿਰ ਜਿੰਨੇ ਜਿਹਨੂੰ ਦਿੰਦੇ ਉਹਨਾਂ ਨੂੰ ਜਾ ਕੇ ਮਿਲਦੇ ਹੈਗੇ ਨਾ।
ਹਾਂ ਮਿਲਦੇ। ਕਿਹੜੀ ਮੂਵੀ ਸੀਗੀ ਉਹ?
ਸਿਕੰਦਰ ਆਈ।
ਸਿਕੰਦਰ। ਹੂੰ
ਹਾਂ, ਉਹ ਕਿਸੇ ਅੱਖਾਂ ਜਿਹਨੂੰ ਅੱਖਾਂ ਵਾਲੇ, ਜਿਹਨਾਂ ਕਿਡਨੀ ਉਹ ਕਿਡਨੀ ਵਾਲੇ ਮਿਲਦੇ ਨੇ। ਬਹੁਤ ਸਾਰੇ ਲੋਕ ਦਾਨ ਕਰਦੇ ਨੇ, ਉਹ ਚੰਗੀ ਗੱਲ ਵੀ ਹੈ ਨਾ।
ਨਹੀਂ, ਮੈਂ ਕਰਨਾ ਚਾਹੁੰਦੀ ਔਰ ਮੈਂ ਚਾਹੁੰਦੀ ਸਭ ਨੂੰ ਕਰਨਾ ਚਾਹੀਦਾ। ਆਪਾਂ ਜਿੰਨੇ ਵੀ ਹੈਲਦੀ ਲੋਕ ਆ, ਵੀ ਸਾਡੇ ਮਰਨ ਤੋਂ ਬਾਅਦ ਸਾਨੂੰ ਵੈਸੇ ਤਾਂ ਸਾੜ ਹੀ ਦੇਣਾ, ਕਿੰਨੇ ਲੋਕਾਂ ਦੇ ਅਸੀਂ ਕੰਮ ਆ ਸਕਦੇ ਹਾਂ, ਉਹਦੀ ਪਰਿਵਾਰਾਂ ਦੀ ਸਾਨੂੰ ਦੁਆ ਮਿਲ ਸਕਦੀ ਹੈ। ਮਰਨ ਤੋਂ ਬਾਅਦ ਵੀ ਆਪਾਂ ਜ਼ਿੰਦਾ ਰਵਾਂਗੇ।
ਹਾਂ, ਮਰਨ ਤੋਂ ਬਾਅਦ ਵੀ ਜਿੰਦਾ।
ਸਾਡੀਆਂ ਅੱਖਾਂ, ਕੋਈ ਸਾਡੀ ਅੱਖਾਂ ਨਾਲ ਦੇਖ ਪਾਊਗਾ, ਸਾਡੇ ਆਰਗਨਸ ਨਾਲ ਕੋਈ ਜੀ ਪਾਊਗਾ। ਕਰਨਾ ਚਾਹੀਦਾ।
ਖਬਰਾਂ ਆਉਂਦੀਆਂ ਹੈਗੀਆਂ ਕਿ ਇੱਕ ਬੰਦਾ ਗਿਆ ਤੇ ਚਾਰ ਜ਼ਿੰਦਗੀਆਂ ਦੇ ਗਿਆ।
ਦੇ ਗਿਆ। ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਦਸਵੰਧ ਕੱਢਣਾ ਚਾਹੀਦਾ।